Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ USA Times ਵਿੱਚ ਬਹੁਤ-ਬਹੁਤ ਸਵਾਗਤ। ਆਪਾਂ ਸਭ ਤੋਂ ਪਹਿਲਾਂ ਗੱਲਬਾਤ ਕਰਨੀ ਹੈ, ਆਪਣੀ ਦੂਜੀ ਟਰਮ ਦੇ ਵਿੱਚ ਰਾਸ਼ਟਰਪਤੀ ਟਰੰਪ ਨੇ ਪਹਿਲੀ ਵਾਰੀ DC ਦੇ ਵਿੱਚ ਡਿਨਰ ਕੀਤਾ, ਇਹਦਾ ਕੀ ਮਤਲਬ ਆ? ਦੂਜਾ, ਐਪਸਟੀਨ ਫਾਈਲਾਂ ਸੰਬੰਧੀ ਡੋਨਲਡ ਟਰੰਪ ਦੇ ਦਸਤਖਤਾਂ ਤੇ ਹੁਣ ਚਰਚਾ ਹੋ ਰਹੀ ਹੈ ਵੀ ਜਿਹੜੀ ਉਹ ਇੱਕ ਫੋਟੋ ਆ ਤੇ ਉਹਦੇ ਥੱਲੇ ਸਿਗਨੇਚਰ ਆ ਡੋਨਲਡ ਟਰੰਪ ਦੇ, ਹੈ ਕਿ ਨਹੀਂ। ਤੀਜਾ, ਜਿਹੜਾ ਰਾਬਰਟ ਐਫ ਕੈਨੇਡੀ ਦੀ ਜਿਹੜੀ ਉਹਨਾਂ ਦਾ ਪਲਾਨ ਆ ਮੇਕ ਅਮਰੀਕਾ ਹੈਲਥੀ ਅਗੇਨ, ਉਹਦੇ ਬਾਰੇ, ਉਸ ਪਾਲਿਸੀ ਬਾਰੇ ਗੱਲਬਾਤ ਕਰਨੀ ਹੈ। ਤੇ ਫੈਡਰਲ ਐਵੀਏਸ਼ਨ ਏਜੰਸੀ ਵੱਲੋਂ ਲਿਥੀਅਮ ਬੈਟਰੀਆਂ ਸੰਬੰਧੀ ਇੱਕ ਚੇਤਾਵਨੀ ਦਿੱਤੀ ਗਈ ਹੈ ਤੇ ਸਿਟੀ ਆਫ ਸਿਆਟਲ ਦੇ ਵਿੱਚ ਜਿਹੜੇ ਕੈਮਰਿਆਂ ਸੰਬੰਧੀ ਇਸ ਵੇਲੇ ਕੁਝ ਗੱਲਾਂ ਬਾਤਾਂ ਹੋ ਰਹੀਆਂ, ਉਹ ਵੀ ਤੁਹਾਡੇ ਨਾਲ ਗੱਲਬਾਤ ਕਰਨੀ ਹੈ। ਸਭ ਤੋਂ ਪਹਿਲੀ ਗੱਲਬਾਤ DC ਬਾਰੇ। DC, Washington DC ਪਿਛਲੇ ਸਮੇਂ ਤੋਂ ਚਰਚਾ ਦੇ ਵਿੱਚ ਹੈ ਕਿਉਂਕਿ ਨੈਸ਼ਨਲ ਗਾਰਡ ਉੱਥੇ ਲਾਏ ਗਏ ਆ ਤੇ ਹੁਣ ਜਿਹੜੇ ਨੈਸ਼ਨਲ ਗਾਰਡ ਦੇ ਕੁਝ ਅੰਦਰੂਨੀ ਦਸਤਾਵੇਜ਼ ਕੁਝ ਅਖਬਾਰਾਂ ਨੇ ਸਾਹਮਣੇ ਲਿਆਂਦੇ ਆ, ਉਹਨਾਂ ਦੇ ਅਨੁਸਾਰ ਇਹ ਪਤਾ ਲੱਗ ਰਿਹਾ ਕਿ ਨਾ ਤਾਂ ਨੈਸ਼ਨਲ ਗਾਰਡ ਉੱਥੇ ਕੰਮ ਕਰਕੇ ਬਹੁਤੇ ਖੁਸ਼ ਆ ਤਾਂ ਨਾ ਲੋਕ DC ਦੇ ਵਿੱਚ ਇਹਨਾਂ ਦੇ ਲਾਉਣ ਤੋਂ ਖੁਸ਼ ਆ। ਇਸ ਚੀਜ਼ ਨੂੰ ਇੱਕ ਰਾਜਨੀਤਿਕ ਤੌਰ ਤੇ ਦੇਖਿਆ ਜਾ ਰਿਹਾ ਕਿ ਮਿਸ਼ਨ ਨੂੰ ਇਦਾਂ ਦੇਖਿਆ ਜਾ ਰਿਹਾ ਕਿ ਇਹ ਇੱਕ ਜਿਹੜੇ ਕਹਿ ਲਓ ਕਿ ਬੇਲੋੜਾ ਆ ਤੇ ਇੱਥੇ ਬਹੁਤ ਸਾਰਾ ਪੈਸਾ ਬਿਨਾਂ ਲੋੜ ਤੋਂ ਖਰਚ ਕੀਤਾ ਜਾ ਰਿਹਾ, ਇਹਦੀ ਬਿਲਕੁਲ ਲੋੜ ਨਹੀਂ ਸੀ ਉੱਥੇ। ਜਿਹੜੇ ਫੌਜੀ ਨੇ, ਜਿਹੜੇ US soldiers ਨੇ, ਉਹ ਅਸਲ ਦੇ ਵਿੱਚ ਡੋਮੈਸਟਿਕ ਪੁਲਿਸਿੰਗ ਨਹੀਂ ਕਰ ਸਕਦੇ। ਲੋਕਲ ਜਿਹੜਾ ਟ੍ਰੈਫਿਕ ਪੁਲਿਸ ਦਾ ਕੰਮ ਆ, ਕਿਸੇ ਨੂੰ ਜਿਹੜਾ ਟ੍ਰੈਫਿਕ ਸਟਾਪ ਤੇ ਰੋਕਣਾ, ਮਾੜੇ ਮੋਟੇ ਕੰਮਾਂ ਦੇ ਲਈ ਪੁਲਿਸ ਹੁੰਦੀ ਆ। ਜਿਹੜੇ ਆਰਮੀ ਹੁੰਦੀ, ਜਿਹੜੀ ਫੌਜ ਹੁੰਦੀ ਆ, ਇਹ ਨੈਸ਼ਨਲ ਗਾਰਡ ਟਰੂਪਸ ਨੇ, ਇਹਨਾਂ ਦੇ ਕੰਮ ਵੱਡੇ ਨੇ, ਇਹਨਾਂ ਨੂੰ ਇੱਥੇ ਐਵੇਂ ਲਾਇਆ ਗਿਆ। ਬਹੁਤ ਸਾਰੇ ਜਿਹੜੇ ਆਨਲਾਈਨ ਰਿਐਕਸ਼ਨ ਆਏ ਆ ਸੋਸ਼ਲ ਮੀਡੀਆ ਦੇ ਉੱਤੇ, 53% ਤਾਂ ਕਹਿੰਦੇ ਇਹ ਗਲਤ ਲਾਏ ਆ, ਜਿਨ੍ਹਾਂ ਦੇ ਵਿੱਚੋਂ 45% ਨਿਊਟਰਲ ਆ ਵੀ ਚਲੋ ਲਾ ਦਿੱਤੇ ਕੋਈ ਨਹੀਂ, ਨਾ ਲਾ ਦਿੱਤੇ ਤਾਂ ਵੀ ਕੋਈ ਨਹੀਂ। 2% ਸਿਰਫ ਕਹਿ ਰਹੇ ਵੀ ਇੱਥੇ ਲਾਉਣੇ ਚਾਹੀਦੇ ਸੀ। ਜਿਹੜੇ ਇਹ ਸਾਰੇ ਕੁਛ ਦੇ ਲਈ ਜਿਹੜੇ ਟਰੂਪਸ ਨੇ, ਜਿਹੜੇ ਫੌਜੀ ਨੇ, ਇਹ ਇੱਥੇ ਲਾਏ ਗਏ ਨੇ ਨੈਸ਼ਨਲ ਗਾਰਡ, ਡੀਮੋਰਲਾਈਜ਼ ਨੇ, ਨੈਤਿਕ ਬਲ ਇਹਨਾਂ ਦਾ ਡਿੱਗਿਆ ਪਿਆ ਦੱਸੇ ਜਾ ਰਿਹਾ। ਜਿਹੜੀਆਂ ਗਾਰਡਸ ਦੀਆਂ ਆਪਣੀਆਂ ਰਿਪੋਰਟ ਆ, ਉਹ ਦੱਸਦੀਆਂ ਕਿ ਥੱਕੇ ਆ, ਕਨਫਿਊਜ਼ਡ ਨੇ, ਡੀਮੋਰਲਾਈਜ਼ ਨੇ। ਸੋ ਇਹ ਵੀ ਇਹ ਇਦਾਂ ਦੇ ਕੰਮ ਦੇ ਲਈ ਬਣੇ ਨਹੀਂ ਜਿੱਦਾਂ ਦੇ ਕੰਮ ਕਰਨ ਇਹਨਾਂ ਨੂੰ ਲਾ ਦਿੱਤਾ। ਲੋਕਲ ਆਪੋਜੀਸ਼ਨ ਸੀਗੀ DC ਦੇ ਵਿੱਚ, ਪ੍ਰਸ਼ਾਸਨ ਚਾਹੁੰਦਾ ਨਹੀਂ ਸੀ, ਪਰ ਬਾਵਜੂਦ ਇਸ ਗੱਲ ਦੇ 2300 ਟਰੂਪਸ ਨੂੰ ਇੱਥੇ ਲਾ ਦਿੱਤਾ ਗਿਆ ਤੇ ਦੱਸਿਆ ਇਹ ਗਿਆ ਕਿ ਇਹਦੇ ਨਾਲ ਕ੍ਰਾਈਮ ਘਟੂਗਾ, ਜਦੋਂ ਕਿ ਕ੍ਰਾਈਮ ਪਹਿਲਾਂ ਹੀ ਘਟ ਰਿਹਾ ਸੀ। ਹੁਣ ਇਹਦੇ ਤੋਂ ਬਾਅਦ ਜਿਹੜਾ ਲਾ ਐਨਫੋਰਸਮੈਂਟ ਦਾ ਰੋਲ ਆ, ਬਲਰ ਹੋ ਗਿਆ, ਪਤਾ ਨਹੀਂ ਲੱਗਦਾ ਵੀ ਉੱਥੇ ਕਿਹਨੇ ਕੀ ਕਰਨਾ। ਕੋਰਟ ਦੇ ਵਿੱਚ ਚੈਲੰਜ ਇਸ ਚੀਜ਼ ਦਾ ਚੱਲ ਰਿਹਾ ਆ, ਜਿਹੜੇ ਵੈਟਰਨ ਨੇ ਤੇ ਹੁਣ ਟਰੂਪਸ ਨੇ, ਉਹ ਕਹਿੰਦੇ ਵੀ ਸਾਨੂੰ ਸ਼ਰਮ ਆਉਂਦੀ ਆ ਇੱਥੇ ਲੱਗ ਕੇ ਇਹ ਕੰਮ ਕਰਕੇ, ਜਿਹੜਾ ਕੰਮ ਅਸੀਂ ਕਦੇ ਕੀਤਾ ਹੀ ਨਹੀਂ ਆ। ਹੁਣ ਇਹ ਸਾਰੇ ਕੁਛ ਦੇ ਵਿੱਚ ਡੋਨਲਡ ਟਰੰਪ ਨੇ DC ਦੇ ਇੱਕ ਰੈਸਟੋਰੈਂਟ ਦੇ ਵਿੱਚ ਖਾਣਾ ਖਾਧਾ ਪਹਿਲੀ ਵਾਰੀ ਆਪਣੀ ਸੈਕੰਡ ਟਰਮ ਦੇ ਵਿੱਚ। ਖਾਣਾ ਖਾ ਕੇ ਉਹਨਾਂ ਨੇ ਇਹ ਕਿਹਾ ਕਿ "City is now safe", ਵੀ ਹੁਣ ਦੇਖ ਲਓ ਸ਼ਹਿਰ ਸੁਰੱਖਿਅਤ ਆ, ਇੱਥੇ ਇਦਾਂ ਦੀ ਕੋਈ ਵੀ ਗੱਲਬਾਤ ਨਹੀਂ ਆ।
ਜਦੋਂ ਇੱਕ ਮਹੀਨਾ ਪਹਿਲਾਂ ਫੈਡਰਲ ਟੇਕ ਓਵਰ ਹੋਇਆ ਸੀ, ਇੱਥੇ ਐਡਮਿਨਿਸਟ੍ਰੇਸ਼ਨ ਦਾ ਸਾਰਾ ਕੰਟਰੋਲ ਇਹਨਾਂ ਦੇ ਕੋਲ ਆ ਗਿਆ ਸੀ, ਨੈਸ਼ਨਲ ਗਾਰਡ ਟਰੂਪਸ ਦੇ ਕੋਲ। ਕ੍ਰਾਈਮ ਨੰਬਰ ਹੁਣ ਵੀ ਜਿੱਦਾਂ ਪਹਿਲਾਂ ਦੱਸਿਆ ਡਾਊਨ ਆ ਰਿਹਾ ਤੇ ਪਹਿਲਾਂ ਵੀ ਦੱਸਿਆ ਜਾ ਰਿਹਾ ਸੀ ਕਿ ਜਿਹੜੇ ਆ ਰਹੇ ਸੀ। ਔਰ ਦੂਜੀ ਗੱਲ, ਇੱਕ ਗੱਲ ਪੱਕੀ ਹੈ ਕਿ ਉੱਥੇ ਹੋਮਲੈਸ ਅਨਕੈਂਪਮੈਂਟ ਜਿੰਨੇ ਬੇਘਰਿਆਂ ਦੇ ਟੈਂਟ ਲੱਗੇ ਸੀ, ਕੋਈ ਨਹੀਂ ਰਿਹਾ। ਸਾਰੇ ਦੇ ਸਾਰੇ ਉੱਥੋਂ ਇੱਕ ਤਰੀਕੇ ਦੇ ਨਾਲ ਹਟਾ ਦਿੱਤੇ ਗਏ ਆ ਤੇ ਜਿਹੜੇ ਲੋਕ ਉੱਥੇ ਅਨਹਾਊਸਡ ਲੋਕ ਉੱਥੇ ਰਹਿੰਦੇ ਸੀਗੇ, ਉਹਨਾਂ ਨੂੰ ਵੀ ਉੱਥੋਂ ਹਟਾ ਦਿੱਤਾ ਗਿਆ ਹੈ। ਇਮੀਗ੍ਰੇਸ਼ਨ, ਕਈ ਸੈਂਕੜੇ ਇਮੀਗ੍ਰੇਸ਼ਨ ਅਰੈਸਟ ਹੋਈਆਂ। ਲੋਕਾਂ ਨੂੰ, ਲੋਕ ਇਹ ਦੋਸ਼ ਲਾ ਰਹੇ ਆ ਕਿ ਸਾਨੂੰ ਬਿਨਾਂ ਉਹਦੇ ਤੋਂ ਜਿਹੜਾ ਰੱਖਿਆ ਜਾ ਰਿਹਾ, ਉਹਦੇ ਵਿੱਚ ਮਤਲਬ ਅਰੈਸਟ ਕੀਤਾ ਜਾ ਰਿਹਾ। ਔਰ ਬਾਵਜੂਦ ਇਹਦੇ ਹੋਣਾ ਤੇ ਇਹ ਚਾਹੀਦਾ ਸੀ ਵੀ ਇਹ ਸਾਰੇ ਕੁਝ ਤੋਂ ਬਾਅਦ ਉੱਥੇ ਜੇ ਰਾਸ਼ਟਰਪਤੀ ਟਰੰਪ ਡੀਸੀ ਦੇ ਵਿੱਚ ਖਾਣਾ ਖਾ ਰਹੇ ਤੇ ਇਹਦਾ ਮਤਲਬ ਇਹ ਸੁਰੱਖਿਅਤ ਆ। ਜੇ ਸੁਰੱਖਿਅਤ ਆ ਤੇ ਫਿਰ ਇੱਥੇ ਟੂਰਿਸਟ ਜ਼ਿਆਦਾ ਆਉਣੇ ਚਾਹੀਦੇ ਸੀ, ਪਰ ਕਿਉਂਕਿ ਉੱਥੇ ਫੌਜ ਲਾਈ ਆ ਤੇ ਰੌਲਾ ਰੱਪਾ ਬਹੁਤ ਪੈ ਗਿਆ, ਉੱਥੇ ਟੂਰਿਸਟ ਘਟ ਗਏ। ਟੂਰਿਜ਼ਮ ਦੇ ਉੱਤੇ ਬਹੁਤ ਵੱਡਾ ਇਹਦਾ ਅਸਰ ਪਿਆ ਆ। ਜਿਹੜੇ ਰੈਸਟੋਰੈਂਟਸ ਨੇ, ਇਹਨਾਂ ਦੇ ਵਿੱਚ ਕਸਟਮਰ ਨਹੀਂ ਆ ਰਹੇ। ਜਿਹੜੇ ਲੋਕਲ ਰੈਸਟੋਰੈਂਟ ਨੇ, ਉਹਨਾਂ ਦੇ ਵਿੱਚ ਵੀ ਜਿਹੜੇ ਬਿਜ਼ਨਸ ਆ, ਉਹ ਜਦੋਂ ਦਾ ਇਹ ਰੌਲਾ ਰੱਪਾ ਪਿਆ, ਬਿਜ਼ਨਸ ਥੱਲੇ ਗਿਆ ਆ। ਹੁਣ ਰੌਲਾ ਤੇ ਵੀ ਪਿਆ ਕਿ ਉਹਨੇ ਫਿਊਚਰ ਐਕਸਪੈਂਡ ਕਰਨਾ ਆ, ਕਈ ਹੋਰ ਸ਼ਹਿਰਾਂ ਦੇ ਵਿੱਚ ਵੀ ਇਹੀ ਕੰਮ ਟਰੰਪ ਐਡਮਿਨਿਸਟ੍ਰੇਸ਼ਨ ਨੇ ਕਰਨਾ ਆ, ਪਰ ਹਜੇ ਤੱਕ ਪਤਾ ਨਹੀਂ ਲੱਗ ਰਿਹਾ। ਵੱਡੀ ਤਸਵੀਰ ਇਹ ਆ ਕਿ ਰਾਸ਼ਟਰਪਤੀ ਟਰੰਪ ਜਿਹੜੇ ਪੁਸ਼ ਕਰ ਰਹੇ ਆ ਕਿ ਘੱਟੋ ਘੱਟ ਵਿਜ਼ੀਬਲ ਲਾਅ ਐਂਡ ਆਰਡਰ ਉੱਥੇ ਰਿਜ਼ਲਟਸ ਹੋਣ, ਪਰ ਜਿਹੜੇ ਆਲੋਚਕ ਆ ਉਹ ਕਹਿੰਦੇ ਕਿ ਇਹਦੇ ਰਿਜ਼ਲਟ ਓਨੇ ਨਹੀਂ ਆ ਰਹੇ ਜਿੰਨਾ ਇਹਦਾ ਨੁਕਸਾਨ ਹੋ ਰਿਹਾ। ਅਗਲੀ ਗੱਲਬਾਤ ਜੈਫਰੀ ਐਪਸਟੀਨ ਫਾਈਲਸ ਬਾਰੇ। ਅਸੀਂ ਕੱਲ੍ਹ ਵੀ ਗੱਲਬਾਤ ਇਹਦੇ ਉੱਤੇ ਵਿਸਥਾਰ ਦੇ ਵਿੱਚ ਕੀਤੀ ਸੀ, ਅੱਜ ਫੇਰ ਇਹ ਮਾਮਲਾ ਚਰਚਾ ਦੇ ਵਿੱਚ ਆ। ਐਪਸਟੀਨ ਬਰਥਡੇ ਬੁੱਕ, ਉਹਦੇ ਬਰਥਡੇ ਦੇ ਉੱਤੇ 2003 ਦੇ ਵਿੱਚ ਜਿਹੜੀ ਉਹ ਬੁੱਕ ਬਣਾਈ ਗਈ ਸੀ, ਉਸ ਬੁੱਕ ਦੇ ਵਿੱਚ ਬਹੁਤ ਵੱਡੇ ਨਾਂ ਸ਼ਾਮਲ ਨੇ ਤੇ ਉਹਨਾਂ ਨਾਵਾਂ ਦੇ ਵਿੱਚ ਇੱਕ ਰਾਸ਼ਟਰਪਤੀ ਟਰੰਪ ਦਾ ਨਾਂ ਵੀ ਆਉਂਦਾ, ਡੋਨਾਲਡ ਟਰੰਪ ਦਾ ਨਾਂ ਆਉਂਦਾ। ਉਹਦੇ ਵਿੱਚ ਇੱਕ ਡਰਾਇੰਗ ਆ, ਇੱਕ ਤਸਵੀਰ ਵਾਹੀ ਆ ਜਿਹੜੀ ਬੜੀ ਅਸ਼ਲੀਲ ਜਿਹੀ ਲੱਗਦੀ ਆ ਤੇ ਉਹ ਤਸਵੀਰ ਦੇ ਥੱਲੇ ਦਸਤਖਤ ਕੀਤੇ ਆ ਤੇ ਜਿਹੜੇ ਦਸਤਖਤ ਨੇ ਉਹ ਰਾਸ਼ਟਰਪਤੀ ਟਰੰਪ ਦੇ ਨੇ। ਇਕੱਲੀ ਇਹ ਤਸਵੀਰ ਤੇ ਦਸਤਖਤ ਹੀ ਨਹੀਂ ਆ, ਇੱਥੇ ਬਹੁਤ ਕੁਛ ਉਹਦੇ ਵਿੱਚ ਹੋਰ ਵੱਡੇ ਨਾਂ ਨੇ, ਵੱਡਿਆਂ ਲੋਕਾਂ ਨੇ ਡਰਾਇੰਗਸ ਭੇਜੀਆਂ, ਮਤਲਬ ਕੋਈ ਇੱਦਾਂ ਬਣਾ ਕੇ ਤੇ ਉਹਦੇ ਨਾਲ ਇਹ ਦਸਤਖਤ ਨੇ। ਹੁਣ ਇਹ ਜਦੋਂ ਜਿਹੜੀ ਇਹ ਐਂਟਰੀ ਬੁੱਕ ਆ, ਉਹਦੇ ਤੇ ਡੋਨਲਡ ਟਰੰਪ ਦੇ ਸਿਗਨੇਚਰ ਨਜ਼ਰ ਆ ਰਹੇ ਆ ਤੇ ਨਾਲ ਇੱਕ ਬੜੀ ਅਸ਼ਲੀਲ ਜਿਹੀ ਕਿਸਮ ਦੀ ਤਸਵੀਰ ਆ, ਪਰ ਟਰੰਪ ਤੇ ਵਾਈਟ ਹਾਊਸ ਨੇ ਇਸ ਚੀਜ਼ ਨੂੰ ਬਹੁਤ ਸਟਰੋਂਗਲੀ ਡਿਨਾਈ ਕੀਤਾ ਕਿ ਨਾ ਇਹ ਸਾਡੀ ਤਸਵੀਰ ਆ ਤੇ ਨਾ ਸਾਡੇ ਦਸਤਖਤ ਆ, ਸਾਡਾ ਸਿਰਫ ਨਾਂ ਲਾਇਆ ਜਾ ਰਿਹਾ। ਹੁਣ ਡਿਬੇਟ ਇਹ ਸ਼ੁਰੂ ਹੋ ਗਿਆ ਵੀ ਇਹ ਸਿਗਨੇਚਰ ਇਹਨਾਂ ਦੇ ਹੈਗੇ ਕਿ ਨਹੀਂ ਹੈਗੇ। ਐਕਸਪਰਟ ਇਹ ਕਹਿੰਦੇ ਆ ਕਿ ਜਿਸ ਕਿਸਮ ਦੇ ਸ਼ੈਲੀ ਆ, ਜਿਸ ਕਿਸਮ ਦਾ ਸਟਾਈਲ ਆ ਇਹ ਦਸਤਖਤ ਕਰਨ ਦਾ, ਡੋਨਲਡ ਉਹਦੇ ਉੱਤੇ ਲਿਖਿਆ DONALD, ਇਹ ਸਿਗਨੇਚਰ ਰਾਸ਼ਟਰਪਤੀ ਟਰੰਪ ਦੇ 1980 ਤੋਂ ਲੈ ਕੇ 2000 ਤੱਕ ਕੀਤੇ ਜਾਂਦੇ ਸਿਗਨੇਚਰਾਂ ਦੇ ਨਾਲ ਮੇਲ ਖਾਂਦੇ ਆ। ਸਪੈਸ਼ਲੀ ਜਿਹੜੀ ਉਹ ਜਦੋਂ ਡੀ ਆ ਤੇ ਡੀ ਦੀ ਥੱਲੇ ਨੂੰ ਉਹ ਪੂਛ ਜਿਹੀ ਖਿੱਚਦੇ ਆ, ਵੀ ਇਹ ਸਟਾਈਲ ਇਹਨਾਂ ਦਾ ਹੀ ਹੋ ਸਕਦਾ। ਇਹਦਾ ਮਤਲਬ ਇਹ ਆ ਕਿ ਇਹ ਦਸਤਖਤ ਇਹਨਾਂ ਦੇ ਨੇ।
ਉਸ ਬੁੱਕ ਦੇ ਵਿੱਚ ਕਲਿੰਟਨ ਦਾ ਨਾਂ ਵੀ ਆ, ਵੈਕਸਨਰ ਦਾ ਨਾਂ ਵੀ ਆ ਤੇ ਦੂਜੇ ਵੀ ਆ। ਇਹਨਾਂ ਨੋਟਸ ਦੇ ਵਿੱਚ ਦਿਸ ਰਿਹਾ ਕੁਝ ਸੈਕਸੁਅਲੀ ਸੁਜੈਸਟਿਵ ਜਾਂ ਰੈਫਰੈਂਸਿੰਗ ਔਰਤਾਂ ਵੀ ਐਪਸਟੀਨ ਦੇ ਆਲੇ ਦੁਆਲੇ ਦੱਸੀਆਂ ਜਾ ਰਹੀਆਂ ਆ। ਹੁਣ ਰੌਲਾ ਸਿੱਧਾ ਸਿੱਧਾ ਡੈਮੋਕ੍ਰੈਟ ਵਰਸਸ ਰਿਪਬਲਿਕਨ ਦਾ ਆ। ਜਿਹੜੇ ਇਹ ਸਾਰਾ ਕੁਝ ਰਿਲੀਜ਼ ਕੀਤਾ ਗਿਆ, ਇਹਨੂੰ ਪਬਲਿਕਲੀ ਦੱਸਿਆ ਗਿਆ। ਰਿਪਬਲਿਕਨ ਇਹ ਕਹਿੰਦੇ ਆ ਕਿ ਇਸ ਚੀਜ਼ ਦਾ ਰਾਜਨੀਤੀਕਰਨ ਕੀਤਾ ਗਿਆ ਐਪਸਟੀਨ ਫਾਈਲ ਦਾ, ਪੋਲੀਟਿਸਾਈਜ਼ ਇਹਨੂੰ ਕੀਤਾ ਜਾ ਰਿਹਾ ਹੈ। ਦੂਜਾ, ਟਰੰਪ ਨੇ ਵਾਲ ਸਟਰੀਟ ਜਰਨਲ ਨੂੰ ਸੂ ਕੀਤਾ, ਡਿਫਾਮੇਸ਼ਨ ਦਾ ਕੇਸ ਉਹਨਾਂ ਦੇ ਉੱਤੇ ਪਾਇਆ, ਮਾਨਹਾਨੀ ਦਾ ਮੁਕੱਦਮਾ ਉਹਨਾਂ ਦੇ ਕੀਤਾ। ਇਸ ਵਾਲ ਸਟਰੀਟ ਜਰਨਲ ਅਖਬਾਰ ਨੇ ਸਭ ਤੋਂ ਪਹਿਲਾਂ ਇਹ ਡਰਾਇੰਗ ਤੇ ਜਿਹੜਾ ਨੋਟ ਸੀਗਾ, ਇਹ ਜੁਲਾਈ ਦੇ ਵਿੱਚ ਜਾਰੀ ਕੀਤਾ ਸੀ। ਹੁਣ ਵਾਈਟ ਹਾਊਸ ਦਾ ਡਿਫੈਂਸ ਇਹ ਅਫੀਸ਼ੀਅਲ ਇਹ ਕਹਿੰਦੇ ਆ ਕਿ ਇਹ ਜਿਹੜਾ ਨੋਟ ਆ, ਇਹ ਸਾਫ਼ ਤੌਰ ਦੇ ਉੱਤੇ ਫੇਕ ਸਕੈਂਡਲ ਆ, ਕਿ ਟਰੰਪ ਨੇ ਕਦੇ ਵੀ ਇਸ ਤਰ੍ਹਾਂ ਦੇ ਦਸਤਖਤ ਨਹੀਂ ਕੀਤੇ ਤੇ ਨਾ ਹੀ ਉਹਨਾਂ ਨੇ ਇਹ ਜਿਹੜੀ ਤਸਵੀਰ ਆ ਇਹ ਬਣਾਈ ਆ। ਬਿਲਕੁਲ ਇਹੀ ਗੱਲ ਜੇਡੀ ਵੈਂਸ ਵੀ ਕਹਿ ਰਹੇ ਆ। ਜੇਡੀ ਵੈਂਸ ਨੇ ਵੀ ਇਹ ਚੀਜ਼ ਡਿਸਮਿਸ ਕੀਤੀ ਆ। ਤੇ ਜਦੋਂ ਅਸੀਂ ਦੇਖਦੇ ਹਾਂ ਕਿ ਜਿਹੜੀ ਅਸਟੇਟ ਆ, ਉਹਨਾਂ ਨੇ ਪਹਿਲਾਂ ਹੀ ਐਪਸਟੀਨ ਦੀ will, ਉਹਦੀ ਐਡਰੈਸ ਬੁੱਕਸ, ਉਹਦੀਆਂ ਬੈਂਕ ਅਕਾਊਂਟਸ ਤੇ 2007 ਦੇ ਜਿਹੜੇ ਨਾਨ ਪ੍ਰੋਸੀਕਿਊਸ਼ਨ ਡੀਲ ਆ, ਉਹ ਵੀ ਕਾਂਗਰਸ ਨੂੰ ਸਬਮਿਟ ਕਰ ਸਕਦੀ ਆ। ਰੌਲਾ ਇੱਕੋ ਹੀ ਪੈ ਰਿਹਾ ਸੀ। ਇਹ ਤੇ ਠੀਕ ਹੈ, ਇੱਕ ਬਰਥਡੇ ਬੁੱਕ ਸੀਗੀ, ਉਹਦਾ ਬਰਥਡੇ ਸੀਗਾ ਉਸ ਦਿਨ ਦੇ ਉੱਤੇ ਜਿਹਨਾਂ ਲੋਕਾਂ ਦੇ ਮੈਸੇਜ ਸੀਗੇ ਜਾਂ ਜੋ ਉਹਨਾਂ ਨੇ ਉੱਥੇ ਲਿਖਿਆ, ਕੋਈ ਵੱਡੀ ਗੱਲ ਨਹੀਂ ਹੈ, ਇਹ ਹਰ ਇੱਕ ਦੇ ਉੱਤੇ ਹੀ ਇਸ ਤਰ੍ਹਾਂ ਹੁੰਦਾ। ਪਰ ਇਹ ਸਾਰੇ ਕੁਝ ਦੇ ਵਿੱਚ ਇੱਕ ਜਿਹੜਾ ਰੌਲਾ ਪਿਆ ਸੀ ਕਿ ਇਹਨਾਂ ਦੀ ਕੋਈ ਕਲਾਇੰਟ ਲਿਸਟ ਆ, ਗਾਹਕਾਂ ਦੀ ਸੂਚੀ ਆ ਬਹੁਤ ਲੰਬੀ, ਰਿਊਮਰ ਬਹੁਤ ਫੈਲੇ। ਵਕੀਲ ਜਿਹੜੇ ਆ ਜਾਂ ਐਪਸਟੀਨ ਅਸਟੇਟ ਦੇ ਹੈਗੇ, ਉਹ ਕੋਈ ਵੀ ਉਹ ਕਹਿੰਦੇ ਆ ਵੀ ਜਿਹੜੇ ਸੀਕ੍ਰੇਟ ਕਲਾਇੰਟ ਲਿਸਟ ਐਗਜ਼ਿਸਟ ਹੀ ਨਹੀਂ ਕਰਦੀ, ਸਾਡੇ ਕੋਲ ਇੱਦਾਂ ਦਾ ਹੈ ਹੀ ਕੁਛ ਨਹੀਂ। ਹੁਣ ਇਹ ਸਾਰੇ ਕੁਝ ਦੇ ਵਿੱਚ ਇਸ਼ੂ ਕਿਉਂਕਿ ਕਲੀਅਰ ਕੱਟ ਡਿਵਾਈਡ ਸੀ, ਡੈਮੋਕ੍ਰੈਟ ਮੰਗ ਕਰ ਰਹੇ ਸੀ ਟਰਾਂਸਪੇਰੈਂਸੀ ਦੀ, ਟਰੰਪ ਤੇ ਉਹਨਾਂ ਦੇ ਅਲਾਈਜ਼ ਕਹਿ ਰਹੇ ਆ ਕਿ ਇਸ ਡਿਬੇਟ ਨੂੰ ਜਿਹੜਾ ਖਤਮ ਕੀਤਾ ਜਾਵੇ, ਗੱਲਬਾਤ ਨੂੰ ਇੱਥੇ ਰੋਕਿਆ ਜਾਵੇ, ਸਾਡਾ ਕੋਈ ਵੀ ਇਸ ਕਿਸਮ ਦਾ ਇਹਦੇ ਨਾਲ ਸੰਬੰਧ ਨਹੀਂ ਆ। ਲਗਭਗ ਪਿਛਲੇ ਲੰਬੇ ਸਮੇਂ ਤੋਂ ਇਹ ਡਿਬੇਟ ਚੱਲਦਾ ਆ ਰਿਹਾ, ਕਈ ਮਹੀਨਿਆਂ ਤੋਂ। ਸ਼ਾਇਦ ਹੀ ਕੋਈ ਦਿਨ ਜਾਂਦਾ ਜਿੱਦਣ ਅਮਰੀਕਾ ਦੀਆਂ ਅਖਬਾਰਾਂ ਦੇ ਵਿੱਚ ਪ੍ਰਮੁੱਖ ਖਬਰ ਜੈਫਰੀ ਐਪਸਟੀਨ ਫਾਈਲਸ ਦੀ ਨਹੀਂ ਹੁੰਦੀ। ਸੋ ਅੱਜ ਵੀ ਇਹਦੀ ਥਾਂ ਉਸੇ ਤਰ੍ਹਾਂ ਬਰਕਰਾਰ ਆ। ਬਾਕੀ ਦੇਖਣ ਵਾਲੀ ਗੱਲ ਆ ਕਿ ਇਹ ਕਿੰਨਾ ਕੁ ਚਿਰ ਮਾਮਲਾ ਚੱਲਦਾ ਤੇ ਕਦੋਂ ਇਹ ਖਤਮ ਹੁੰਦਾ। ਅਗਲੀ ਗੱਲਬਾਤ ਰਾਬਰਟ ਐਫ ਕੈਨੇਡੀ ਜੂਨੀਅਰ, ਜਿਹੜੇ ਹੈਲਥ ਐਂਡ ਹਿਊਮਨ ਸਰਵਿਸਿਜ਼ ਦੇ ਸੈਕਟਰੀ ਨੇ, ਉਹਨਾਂ ਦੇ ਸਬੰਧ ਦੇ ਵਿੱਚ ਉਹਨਾਂ ਨੇ ਅਨਾਉਂਸਮੈਂਟ ਕੀਤੀ ਆ ਨਵਾਂ ਪਲਾਨ ਜਿਹੜਾ ਟਰੰਪ ਐਡਮਿਨਿਸਟ੍ਰੇਸ਼ਨ ਦੇ ਅੰਡਰ। ਜਦੋਂ ਦੇ ਜੇਆਰਐਫ ਕੈਨੇਡੀ ਜੂਨੀਅਰ ਆਏ ਆ, ਚਰਚਾ ਬਹੁਤ ਹੋਈ ਵੈਕਸੀਨ ਦੇ ਉੱਤੇ, ਖਾਸ ਤੌਰ ਦੇ ਉੱਤੇ ਰੌਲਾ ਰੱਪਾ ਪਿਆ ਤੇ ਇਹਦੇ ਨਾਲ ਹੀ ਇਹਨਾਂ ਨੇ ਕੁਝ ਚੰਗੀਆਂ ਗੱਲਾਂ ਇਹ ਕੀਤੀਆਂ ਕਿ ਜਿਹੜਾ ਅਲਟਰਾ ਪ੍ਰੋਸੈਸਡ ਫੂਡ ਆ, ਜੋ ਕਿਸਮ ਦਾ ਖਾਣਾ ਅਸੀਂ ਖਾਂਦੇ ਹਾਂ, ਉਹਦੇ ਉੱਤੇ ਸਵਾਲ ਕੀਤੇ ਵੀ ਇਹ ਖਾਣਾ ਚਾਹੀਦਾ ਜਾਂ ਨਹੀਂ ਖਾਣਾ ਚਾਹੀਦਾ। ਅਮਰੀਕਾ ਕਿਉਂਕਿ ਬਹੁਤ ਵੱਡਾ ਮੁਲਕ ਆ, ਦੁਨੀਆ ਦਾ ਸਭ ਤੋਂ ਤਾਕਤਵਰ ਮੁਲਕ ਆ, ਅਮਰੀਕਾ ਦਾ ਜਿਹੜਾ ਹੈਲਥ ਐਂਡ ਹਿਊਮਨ ਆਪਣੇ ਸਰਵਿਸਿਜ਼ ਦਾ ਸੈਕਟਰੀ ਹੈ, ਉਹਦੀ ਕਹੀ ਗੱਲ ਦਾ ਵਜ਼ਨ ਹੁੰਦਾ, ਉਹਦੀ ਕਹੀ ਗੱਲ ਨੂੰ ਮੰਨਿਆ ਜਾਂਦਾ। ਹੁਣ ਪਲਾਨ ਇਹ ਆ ਕਿ ਇਹ ਜਿਹੜੀ ਇਨਵੈਸਟੀਗੇਸ਼ਨ ਹੁੰਦੀ ਆ ਪੋਸੀਬਲ ਵੈਕਸੀਨ, ਉਹਦੇ ਨਾਲ ਜਿਹੜੀਆਂ ਇੰਜਰੀਜ਼ ਹੁੰਦੀਆਂ, ਵੈਕਸੀਨ ਦੇ ਨਾਲ ਜਿਹੜੇ ਨੁਕਸਾਨ ਹੁੰਦੇ ਆ, ਤੇ ਇੱਕ ਨਵਾਂ ਜਿਹੜਾ ਚਾਈਲਡਹੁੱਡ ਵੈਕਸੀਨ ਸਕੇਜੂਲ ਆ, ਉਹ ਉਹਨਾਂ ਨੇ ਜਾਰੀ ਕੀਤਾ ਆ।
JRF Kennedy ਚਾਹੁੰਦੇ ਮੈਡੀਕਲ ਫਰੀਡਮ ਹੋਵੇ। ਮੈਡੀਕਲ ਫਰੀਡਮ ਦਾ ਮਤਲਬ ਇਹ ਹੈ ਕਿ ਬੰਦੇ ਦੀ ਮਰਜ਼ੀ ਹੋਵੇ ਉਹਨੇ ਲਵਾਉਣੀ ਹੈ ਜਾਂ ਨਹੀਂ ਲਵਾਉਣੀ, ਕਿਹੜੀ ਦਵਾਈ ਲੈਣੀ ਹੈ ਜਾਂ ਨਹੀਂ ਲੈਣੀ, ਸਰਕਾਰ ਕੋਈ ਚੀਜ਼ ਨੂੰ ਉੱਦਾਂ ਦਾ ਨਾ ਕਰੇ। ਜਿਹੜੀ ਰਿਪੋਰਟ ਆ, ਉਹ ਸਟ੍ਰੈਸ ਕਰਦੀ ਹੈ ਕਿ ਸਾਇੰਟੀਫਿਕ ਤੇ ਮੈਡੀਕਲ ਫਰੀਡਮ ਨੂੰ ਬਚਾਇਆ ਜਾ ਸਕੇ, ਮਤਲਬ ਵਿਗਿਆਨਕ ਤੇ ਜਿਹੜੀ ਮੈਡੀਕਲ ਆਜ਼ਾਦੀ ਆ, ਫਰੀਡਮ ਆ, ਉਹਨੂੰ ਬਚਾਇਆ ਜਾ ਸਕੇ, ਵੀ ਲੋਕ ਜਿਹੜੇ ਆ ਉਹਨਾਂ ਨੂੰ ਜ਼ਿਆਦਾ ਚੋਇਸ ਹੋਣੀ ਚਾਹੀਦੀ ਹੈਲਥ ਡਿਸੀਜਨਸ ਦੇ ਵਿੱਚ। ਮਤਲਬ ਸਿੱਧਾ ਆ, ਜੇ ਕੋਈ ਬੰਦਾ ਵੈਕਸੀਨ ਨਹੀਂ ਲਵਾਉਣਾ ਚਾਹੁੰਦਾ, ਉਹਦੇ ਕੋਲ ਚੋਇਸ ਹੋਵੇ ਵੀ ਉਹਨੇ ਵੈਕਸੀਨ ਨਹੀਂ ਲਵਾਉਣੀ, ਸਰਕਾਰ ਉਹਨੂੰ ਜ਼ਰੂਰੀ ਨਾ ਕਰੇ। ਜਿਹੜੀ ਡਰੱਗ ਕੰਪਨੀਆਂ ਦੀ ਪ੍ਰੈਕਟਿਸਿਸ ਆ, ਇਹਦੇ ਵਿੱਚ ਇਹ ਵੀ ਕਿਹਾ ਗਿਆ ਕਿ ਅਸੀਂ ਫਾਰਮਾਸਿਊਟੀਕਲ ਇੰਡਸਟਰੀ ਦੀ ਪ੍ਰੈਕਟਿਸ ਨੂੰ ਰਿਵਿਊ ਕਰਾਂਗੇ, ਪਰ ਕੋਈ ਸਟ੍ਰਿਕਟ ਨਵੇਂ ਰੈਗੂਲੇਸ਼ਨਸ ਨਹੀਂ, ਕੋਈ ਸਖਤੀ ਉਹਨਾਂ ਦੇ ਹੈ, ਉਹਨਾਂ ਦੇ ਲਈ ਵੀ ਨਰਮੀ ਕੀਤੀ ਗਈ। ਉਹਨਾਂ ਨੂੰ ਵੀ ਕਿਹਾ ਗਿਆ ਕਿ ਥੋੜ੍ਹੀ ਬਹੁਤੀ ਇੰਨੇ ਸਖਤ ਜਿਹੜੇ ਕਾਨੂੰਨ ਆ ਉਹਨਾਂ ਤੇ ਲਾਗੂ ਨਹੀਂ ਕੀਤੇ ਜਾਣਗੇ। ਹੁਣ ਇਹ ਜਿਹੜੇ ਹੈਲਥ ਰਿਸਕ ਆ, ਜਿਵੇਂ ਅਲਟਰਾ ਪ੍ਰੋਸੈਸਡ ਫੂਡਸ ਨੇ ਜਾਂ ਐਜੂਕੇਸ਼ਨ ਨੂੰ ਇਨਕਰੇਜ ਕਰ ਰਹੇ ਆ ਰੈਦਰ ਦੈਨ ਜਿਹੜੇ ਨਵੇਂ ਰੂਲਸ ਦੇ ਸੰਬੰਧ ਦੇ ਵਿੱਚ। ਅਲਟਰਾ ਪ੍ਰੋਸੈਸਡ ਫੂਡ ਆ ਜਿਹੜਾ, ਮਤਲਬ ਬਹੁਤ ਹਾਈ ਟੈਂਪਰੇਚਰ ਤੇ ਗਰਮ ਤੇਲ ਦੇ ਵਿੱਚ ਤਲੀਆਂ ਚੀਜ਼ਾਂ, ਜਿੱਦਾਂ ਕਿ ਫਰਾਈਆਂ ਆ, ਇਸ ਤਰ੍ਹਾਂ ਦੀਆਂ ਚੀਜ਼ਾਂ ਨਹੀਂ ਖਾਣੀਆਂ ਚਾਹੀਦੀਆਂ, ਨੁਕਸਾਨ ਕਰਦੀਆਂ। ਬਜਾਏ ਇਹਦੇ ਕਿ ਇਹਦੇ ਉੱਤੇ ਕਾਨੂੰਨ ਜਾਰੀ ਕੀਤਾ ਜਾਵੇ, ਇਹਨਾਂ ਦਾ ਕਹਿਣਾ ਇਹ ਆ ਕਿ ਇਹ ਸਾਰੇ ਕੁਛ ਬਾਰੇ ਲੋਕਾਂ ਨੂੰ ਜਾਣਕਾਰੀ, ਲੋਕਾਂ ਨੂੰ ਗਿਆਨ, ਲੋਕਾਂ ਨੂੰ ਸਿੱਖਿਆ ਦੇਣੀ ਚਾਹੀਦੀ ਆ। ਬਹੁਤ ਕੁਛ ਜਿਹੜਾ ਖਾਣੇ ਦੇ ਵਿੱਚ ਕਈ ਡਾਈਆਂ, ਰੰਗ ਪਾਏ ਜਾਂਦੇ ਆ, ਇਹਨਾਂ ਦੇ ਉੱਤੇ ਯੂਰਪ ਦੇ ਵਿੱਚ ਪਹਿਲਾਂ ਹੀ ਪਾਬੰਦੀ ਲੱਗ ਚੁੱਕੀ ਹੈ, ਪਰ ਅਮਰੀਕਾ ਦੇ ਵਿੱਚ ਇਹਨਾਂ ਦੀ ਆਗਿਆ ਹੈਗੀ ਆ। ਇਹਨਾਂ ਸਾਰੀਆਂ ਗੱਲਾਂ ਦੇ ਉੱਤੇ JRF Kennedy ਬਹੁਤ ਸਖਤ ਨੇ ਤੇ ਉਹ ਕਹਿ ਰਿਹਾ ਕਿ ਇਹ ਸਾਰੇ ਕੁਛ ਨੂੰ ਬੰਦ ਕੀਤਾ ਜਾਣਾ ਚਾਹੀਦਾ। ਜਿਹੜੀ ਪਬਲਿਕ ਐਜੂਕੇਸ਼ਨ ਕੈਂਪੇਨ ਆ, ਉਹ ਵਾਰਨ ਕਰ ਰਹੀ ਆ ਕਿ ਕਿਸ ਤਰ੍ਹਾਂ ਦੇ ਜਿਹੜੇ ਇਹ ਕੁਛ ਜਿਹੜੇ ਹੈਗੇ ਆ, ਇੱਕ ਸਿੰਥੈਟਿਕ ਕ੍ਰੈਟਮ ਆ, ਕਿ ਇਸ ਡਰੱਗ ਦੇ ਕਿੰਨੇ ਨੁਕਸਾਨ ਨੇ ਤੇ ਇਹਨੂੰ ਆਮ ਤੌਰ ਦੇ ਉੱਤੇ ਕਈ ਵਾਰੀ ਇਸ ਹਰਬਲ ਡਰੱਗ ਨੂੰ ਨੈਚੁਰਲ ਕਹਿ ਕੇ ਇਹਦੀ ਮਾਰਕੀਟਿੰਗ ਕੀਤੀ ਜਾਂਦੀ ਆ। ਇਹਨਾਂ ਇਸ਼ੂਜ਼ ਦੇ ਉੱਤੇ JRF Kennedy junior ਬਹੁਤ ਸਖਤੀ ਦੇ ਨਾਲ ਪੇਸ਼ ਆ ਰਹੇ ਆ। ਪ੍ਰੈਸ਼ਰ ਦੇ ਬਾਵਜੂਦ ਜਿਹੜੇ ਐਡਵੋਕੇਟਸ ਨੇ, ਉਹ ਪਲਾਨ ਕਰ ਰਹੇ ਆ ਇਸ ਵੇਲੇ ਕਿ ਜਿਹੜੀ ਉਹ ਪੈਸਟੀਸਾਈਡਸ ਮੈਜਰਸ ਨੇ, ਉਹਨਾਂ ਨੂੰ ਢਿੱਲੇ ਰੱਖਿਆ ਜਾਵੇ, ਕੋਈ ਟਫ ਰੈਸਟ੍ਰਿਕਸ਼ਨਸ ਉਹਨਾਂ ਦੇ ਉੱਤੇ ਨਾ ਲਾਈਆਂ ਜਾਣ। ਓਵਰਆਲ ਰਿਪੋਰਟ ਦੇ ਵਿੱਚ ਜਿਹੜੀਆਂ ਇੰਡਸਟਰੀਜ਼ ਨੇ, ਜਿਨ੍ਹਾਂ ਦੇ ਵਿੱਚ ਕੋਈ ਵੀ ਇੰਡਸਟਰੀ ਹੈ, ਚਾਹੇ ਫਾਰਮਾ ਇੰਡਸਟਰੀ ਹੈ ਜਾਂ ਇਹ ਪੈਸਟੀਸਾਈਡਸ ਵਾਲੀ ਇੰਡਸਟਰੀ ਹੈ, ਇਹਨਾਂ ਦੇ ਉੱਤੇ ਕੋਈ ਸਖਤ ਕਾਨੂੰਨ ਲਾਗੂ ਨਾ ਕੀਤਾ ਜਾਵੇ। ਡਰਾਫਟ ਇਹ ਕਹਿੰਦਾ ਆ ਕਿ ਜਿਹੜਾ ਫਾਈਨਲ ਪਲਾਨ ਆ, ਉਹ ਇਸ ਗੱਲ ਦੇ ਉੱਤੇ ਆ ਜਿਹੜਾ ਉਹ ਅਗਸਤ ਦੇ ਡਰਾਫਟ ਦੇ ਨਾਲ ਮੇਲ ਖਾਂਦਾ ਆ। ਥੋੜ੍ਹੀ ਜਿਹੀ ਤਬਦੀਲੀ ਉਹਦੇ ਵਿੱਚ ਪਬਲਿਕ ਫੀਡਬੈਕ ਤੋਂ ਬਾਅਦ ਕੀਤੀ ਗਈ ਆ ਤੇ ਸਟ੍ਰੈਟਜੀ ਇਹ ਆ ਕਿ ਜ਼ਿਆਦਾ ਜਿਹੜੀ ਇਨਵੈਸਟੀਗੇਟਿੰਗ ਜਿਹੜੀ ਹੈਗੀ ਆ, ਇਨਵੈਸਟੀਗੇਸ਼ਨ ਹੋਵੇ ਤੇ ਉਹਨੂੰ ਜ਼ਿਆਦਾ ਜਿਹੜਾ ਚੋਇਸਸ ਲੋਕਾਂ ਦੇ ਵਿੱਚ ਪ੍ਰਮੋਟ ਕੀਤੀਆਂ ਜਾ ਸਕਣ, ਤਾਂ ਕਿ ਜਿਹੜੇ ਹੈਲਥ ਜਾਂ ਸੇਫਟੀ ਦੇ ਸਟੈਂਡਰਡ ਆ, ਉਹਨਾਂ ਨੂੰ ਮੇਨਟੇਨ ਕੀਤਾ ਜਾ ਸਕੇ।
ਅਗਲੀ ਗੱਲਬਾਤ, ਇੱਕ ਅਲਰਟ ਇਸ਼ੂ ਕੀਤਾ ਗਿਆ ਫੈਡਰਲ ਐਵੀਏਸ਼ਨ ਏਜੰਸੀ ਵੱਲੋਂ। ਇਹ ਖਬਰ ਕਈ ਵਾਰ ਸਾਹਮਣੇ ਆਉਂਦੀ ਹੈ ਔਰ ਪਿਛਲੇ ਸਮੇਂ ਦੇ ਵਿੱਚ ਅਸੀਂ ਕੁਝ ਮਹੀਨਿਆਂ ਦੇ ਵਿੱਚ ਕਈ ਵਾਰ ਇਹ ਖਬਰ ਤੁਹਾਡੇ ਨਾਲ ਸਾਂਝੀ ਕੀਤੀ ਆ। ਇੱਕ ਵਾਰੀ ਫੇਰ ਫੈਡਰਲ ਐਵੀਏਸ਼ਨ ਏਜੰਸੀ ਵੱਲੋਂ ਇਹ ਗੱਲਬਾਤ ਸਾਂਝੀ ਕੀਤੀ ਗਈ ਹੈ ਤੇ ਸਾਰੀਆਂ ਏਅਰਲਾਈਨਸ ਦੇ ਸੰਬੰਧੀ ਇੱਕ ਚੇਤਾਵਨੀ ਦਿੱਤੀ ਗਈ ਹੈ। ਕੱਲ੍ਹ ਮੰਗਲਵਾਰ ਨੂੰ ਇਹਨਾਂ ਨੇ ਲਿਥੀਅਮ ਬੈਟਰੀਜ਼ ਦੇ ਰਿਸਕ ਸੰਬੰਧੀ ਜਿਹੜਾ ਪੈਸੰਜਰ ਤੇ ਕਰਿਊ ਆ, ਉਹਦੇ ਸੰਬੰਧੀ ਗੱਲਬਾਤ ਕੀਤੀ ਆ। ਪਹਿਲੇ ਸਮੇਂ ਦੇ ਵਿੱਚ ਜ਼ਿਆਦਾ ਇੰਨਾ ਬੈਟਰੀਜ਼ ਜਾਂ ਇਸ ਕਿਸਮ ਦੇ ਜਿਹੜੇ ਅਪਲਾਇੰਸਸ ਸੀਗੇ ਜਾਂ ਡਿਵਾਈਸਸ ਸੀਗੇ, ਨਹੀਂ ਹੁੰਦੇ ਸੀ। ਹੁਣ ਜਹਾਜ਼ਾਂ ਦੇ ਵਿੱਚ ਚੜ੍ਹਨ ਲੱਗੇ ਸਾਡੇ ਕੋਲ ਬਹੁਤ ਕੁਝ ਇਹੋ ਜਿਹਾ ਆ ਜਿਹਦੇ ਵਿੱਚ ਬੈਟਰੀਜ਼ ਯੂਜ਼ ਕੀਤੀਆਂ ਜਾਂਦੀਆਂ। ਸਾਡੇ ਕੋਲ ਲੈਪਟਾਪ ਨੇ, ਸਾਡੇ ਕੋਲ ਫੋਨ ਨੇ, ਸਾਡੇ ਕੋਲ ਕੋਈ ਚਾਰਜਰ ਨੇ, ਸਾਡੇ ਕੋਲ ਕੋਈ ਖਿਡੌਣੇ ਆ, ਸਾਡੇ ਕੋਲ ਕਿੰਨਾ ਕੁਛ ਆ, ਕਿੰਨੇ ਡਿਵਾਈਸਸ ਨੇ ਜਿਹਦੇ ਵਿੱਚ ਬੈਟਰੀ ਪੈਂਦੀ ਆ ਜਾਂ ਜਿਹੜੇ ਪਾਵਰ ਬੈਂਕ ਨੇ ਉਹ ਨੇ, ਔਰ ਉਹ ਸਾਰਾ ਕੁਛ ਦੇ ਵਿੱਚ ਲਿਥੀਅਮ ਆ। ਲਿਥੀਅਮ ਦੀ ਇੱਕ ਖਾਸ ਗੱਲ ਦੱਸਦੇ ਆ, ਇਹ ਕਿਸੇ ਵੇਲੇ ਵੀ ਗਰਮ ਹੋ ਜਾਂਦਾ ਤੇ ਇਹਨੂੰ ਅੱਗ ਲੱਗ ਜਾਂਦੀ ਆ, ਗਰਮ ਹੋ ਕੇ ਆਲੇ ਦੁਆਲੇ ਨੂੰ ਸਾੜ ਸਕਦਾ। ਤੇ ਇਹ ਆਪਾਂ ਵੀ ਜਾਣਦੇ ਆ, ਜਦੋਂ ਤੁਸੀਂ ਏਅਰਪੋਰਟ ਦੇ ਉੱਤੇ ਜਾਂਦੇ ਹੋ, ਤੁਹਾਨੂੰ ਪੁੱਛਦੇ ਆ ਪਹਿਲਾਂ ਕਿ ਕੋਈ ਬੈਟਰੀ ਵਾਲੀ ਚੀਜ਼ ਚੈੱਕ ਇਨ ਦੇ ਵਿੱਚ ਤਾਂ ਨਹੀਂ। ਚੈੱਕ ਇਨ ਦਾ ਮਤਲਬ ਆ ਕਿ ਜਿਹੜੇ ਅਟੈਚੀ ਤੁਸੀਂ ਉੱਥੇ ਬੈਲਟ ਦੇ ਉੱਤੇ ਰੱਖ ਦਿੰਦੇ ਆ ਤੇ ਸਮਾਨ ਦੇ ਵਿੱਚ ਚਲੇ ਜਾਂਦੇ ਆ, ਹੈਂਡ ਬੈਗ ਤੁਹਾਡੇ ਹੱਥ ਦੇ ਵਿੱਚ ਹੁੰਦਾ, ਤੁਸੀਂ ਜੇ ਕੈਬਨ ਬੈਗ ਲੈ ਕੇ ਜਹਾਜ਼ ਦੇ ਵਿੱਚ ਚਲੇ ਜਾਂਦੇ ਆ। ਜਿਹੜਾ ਤੁਹਾਡੇ ਕੋਲ ਜਹਾਜ਼ ਦੇ ਵਿੱਚ ਕੋਲ ਰੱਖਿਆ ਕੈਬਨ ਬੈਗ ਆ ਜਾਂ ਹੈਂਡ ਬੈਗ ਆ, ਉਹਦੇ ਵਿੱਚ ਤਾਂ ਤੁਹਾਡਾ ਫੋਨ, ਤੁਹਾਡੀ ਬੈਟਰੀ, ਤੁਹਾਡਾ ਚਾਰਜਰ, ਤੁਹਾਡਾ ਕੋਈ ਕੈਮਰਾ, ਤੁਹਾਡਾ ਜੋ ਕੁਛ ਮਰਜ਼ੀ ਹੋ ਸਕਦਾ ਜਿਹਦੇ ਵਿੱਚ ਬੈਟਰੀ ਹੈਗੀ ਆ, ਪਰ ਉਹਨੂੰ ਤੁਸੀਂ ਚੈੱਕ ਇਨ ਦੇ ਵਿੱਚ ਨਹੀਂ ਰੱਖ ਸਕਦੇ। ਉਹ ਤੁਹਾਨੂੰ ਏਅਰਪੋਰਟ ਦੇ ਉੱਤੇ ਜਾਂਦੇ ਪੁੱਛਦੇ ਵੀ ਆ ਜਦੋਂ ਤੁਸੀਂ ਚੈੱਕ ਇਨ ਕਰਦੇ ਆ ਕਿ ਇਹਦੇ ਵਿੱਚ ਇੱਦਾਂ ਦੀ ਕੋਈ ਚੀਜ਼ ਤਾਂ ਨਹੀਂ ਹੈਗੀ। ਹੁਣ ਫੈਡਰਲ ਐਵੀਏਸ਼ਨ ਏਜੰਸੀ ਜਿਹੜੀ ਸਾਰੀਆਂ ਏਅਰਲਾਈਨਾਂ ਨੂੰ ਜਾਂ ਇਸ ਹਵਾਈ ਤਾਣੇ ਬਾਣੇ ਨੂੰ ਮੈਨੇਜ ਕਰਦੀ ਆ, ਉਹਨੇ ਇਹ ਵਾਰਨਿੰਗ ਦਿੱਤੀ ਆ ਵੀ ਇੱਦਾਂ ਦਾ ਉੱਥੇ ਕੁਛ ਨਾ ਰੱਖਿਆ ਜਾਵੇ। ਜਿਹੜੀਆਂ ਕਾਮਨ ਆਈਟਮਸ ਨੇ, ਜਿਵੇਂ ਫੋਨ ਆ, ਲੈਪਟਾਪ ਆ, ਈ ਸਿਗਰਟਸ ਨੇ, ਜਾਂ ਕਈ ਵਾਰੀ ਕੰਨਾਂ ਨੂੰ ਸੁਣਨ ਵਾਲੀ ਮਸ਼ੀਨ ਹੁੰਦੀ, ਉਹਦੇ ਵਿੱਚ ਵੀ ਬੈਟਰੀ ਪੈਂਦੀ ਆ, ਉਹ ਅਟੈਚੀਆਂ ਦੇ ਵਿੱਚ ਰੱਖ ਲੈਂਦੇ ਆ, ਜਾਂ ਕੋਈ ਪੋਰਟੇਬਲ ਚਾਰਜਰ ਆ, ਜਾਂ ਜਿਹੜੀਆਂ ਸਾਰੀਆਂ ਬੈਟਰੀਜ਼ ਨੇ ਉਹਨਾਂ ਨੂੰ ਅਵੋਇਡ ਕਰਨ ਲਈ ਕਿਹਾ ਗਿਆ। ਹੁਣ ਖਤਰਾ ਇਹ ਆ ਕਿ ਜਿਹੜੀ ਜੇ ਬੈਟਰੀ ਦੀ ਮਾਲ ਫੰਕਸ਼ਨਿੰਗ ਹੋ ਗਈ, ਉਹਦੇ 'ਚ ਕੋਈ ਗੜਬੜ ਹੋ ਗਈ, ਇਹ ਓਵਰਹੀਟ ਹੋ ਜਾਂਦੀ ਆ ਤੇ ਓਵਰਹੀਟ ਹੋ ਕੇ ਇਹਨੂੰ ਅੱਗ ਲੱਗ ਸਕਦੀ ਹੈ ਤੇ ਇਹ ਐਕਸਪਲੋਡ ਵੀ ਕਰ ਸਕਦੀ ਹੈ। ਤੇ ਜਦੋਂ ਐਕਸਪਲੋਡ ਕਰਦੀ ਹੈ, ਇਹ ਚੇਨ ਰਿਐਕਸ਼ਨ ਦੇ ਵਿੱਚ ਐਕਸਪਲੋਡ ਕਰਦੀ ਹੈ। ਬੈਟਰੀਆਂ ਜਿਹੜੀਆਂ ਕੈਰੀ ਔਨ ਬੈਗੇਜ ਦੇ ਵਿੱਚ ਆ ਜਿਹੜੀਆਂ ਉਹ ਜਾਂ ਓਵਰਹੈੱਡ ਬਿਨਸ ਦੇ ਵਿੱਚ ਆ ਜਿਹੜੀਆਂ, ਉਹਨਾਂ ਨੂੰ ਮਤਲਬ ਬਹੁਤ ਜਲਦੀ ਨੋਟਿਸ ਨਹੀਂ ਕੀਤਾ ਜਾ ਸਕਦਾ ਜੇ ਉਹਨਾਂ ਨੂੰ ਕੋਈ ਓਵਰਹੀਟਿੰਗ ਹੁੰਦੀ ਆ। ਤੁਹਾਡੇ ਕੋਲ ਬੈਟਰੀ ਆ, ਤੁਸੀਂ ਜਿਹੜੀ ਚੀਜ਼ ਲੈ ਕੇ ਗਏ ਆ, ਤੁਹਾਡੀ ਜਹਾਜ਼ ਦੇ ਵਿੱਚ ਹੱਥ ਦੇ ਵਿੱਚ ਰੱਖੀ ਆ, ਉੱਥੇ ਜੇ ਓਵਰਹੀਟ ਹੋ ਗਈ ਤੁਹਾਨੂੰ ਬੈਗ ਗਰਮ ਹੋ ਜੂ, ਪਤਾ ਲੱਗ ਜੂ। ਜੇ ਬੈਗ ਨੂੰ ਅੱਗ ਵੀ ਲੱਗ ਜੂ ਤਾਂ ਵੀ ਤੁਹਾਨੂੰ ਪਤਾ ਲੱਗ ਜੂ ਕਿਉਂਕਿ ਤੁਹਾਡੇ ਕੋਲ ਆ। ਤੇ ਜਿਹੜਾ ਜਹਾਜ਼ ਦੇ ਵਿੱਚ ਸਮਾਨ ਪਿਆ ਥੱਲੇ, ਜਿੱਥੋਂ ਕੋਈ ਦੇਖ ਹੀ ਨਹੀਂ ਰਿਹਾ, ਜੇ ਉਹਦੇ ਵਿੱਚ ਬੈਟਰੀ ਪਈ ਆ ਤੇ ਉਹਦੇ ਵਿੱਚ ਓਵਰਹੀਟਿੰਗ ਹੋਣ ਦੇ ਨਾਲ ਕੋਈ ਇੱਦਾਂ ਦੀ ਵਾਰਦਾਤ ਹੋ ਜਾਂਦੀ ਹੈ ਤੇ ਫਿਰ ਨੁਕਸਾਨ ਬਹੁਤ ਵੱਡਾ ਹੁੰਦਾ ਆ। ਫਾਇਰ ਫਾਈਟਰ ਦੇ ਲਈ ਬਹੁਤ ਵੱਡਾ ਚੈਲੰਜ ਆ। ਜੇ ਧੂੰਆਂ ਉੱਥੇ ਅੱਗ ਦਾ ਸ਼ੁਰੂ ਹੋ ਜਾਵੇ ਫਲਾਈਟ ਦੇ ਵਿੱਚ ਤੇ ਇਹ ਡਿਟੈਕਟ ਨਹੀਂ ਹੁੰਦਾ।
ਮਤਲਬ ਡਿਟੈਕਟ ਤੇ ਤਾਂ ਹੋਊਗਾ ਨਾ ਜੇ ਉਹ ਤੁਹਾਡੀ ਪਹੁੰਚ ਦੇ ਵਿੱਚ ਹੋਊਗਾ, ਉੱਥੇ ਤਾਂ ਪਹੁੰਚ ਹੀ ਨਹੀਂ ਤੁਹਾਡੀ। ਸੋ ਔਰ ਰੀਅਲ ਇਨਸੀਡੈਂਟ ਜਿਹੜੇ ਨੇ, ਫੈਡਰਲ ਏਵੀਏਸ਼ਨ ਜਿਹੜੀ ਏਜੰਸੀ ਆ, ਇਹਨੇ ਲਗਭਗ 25 50 ਕਨਫਰਮਡ ਬੈਟਰੀ ਰਿਲੇਟਡ ਜਿਹੜੇ ਇਵੈਂਟਸ ਨੇ, ਉਹ US flights ਦੇ ਵਿੱਚ ਅਗਸਤ ਤੋਂ ਲੈ ਕੇ ਇਸ ਵੇਲੇ ਤੱਕ ਉਹਨਾਂ ਨੇ ਦੇਖੇ ਆ। ਸੋ ਜਿਹੜੀਆਂ ਪਿਛਲੇ ਕੇਸਸ ਹੋਏ ਆ, ਜਿਹਦੇ ਵਿੱਚ ਸਮੋਕ ਕੈਬਨਸ ਦੇ ਵਿੱਚ ਜਾਂ ਫੋਨ ਜਿਹੜੇ ਆ ਉਹਨਾਂ ਨੂੰ ਅੱਗ ਲੱਗੀ ਆ ਜਾਂ ਜਿਹੜੇ ਪਾਵਰ ਬੈਂਕਸ ਨੇ ਉਹ ਓਵਰਹੀਟ ਹੋਏ ਦੱਸੇ ਜਾ ਰਹੇ ਆ। ਸੋ ਏਅਰਲਾਈਨਸ ਨੂੰ ਕਿਹਾ ਗਿਆ ਕਿ ਤੁਸੀਂ ਪੈਸੰਜਰ ਨੂੰ ਕਹੋ ਕਿ ਜਿਹੜੇ ਪਾਵਰ ਬੈਂਕ ਆ, ਚਾਰਜਰ ਆ ਜਾਂ ਉਹ ਸਾਰਾ ਕੁਝ ਆਪਣੇ ਕੋਲ ਰੱਖੋ। ਐਕਸਪਰਟ ਰੈਕਮੈਂਡ ਕਰਦੇ ਆ ਕਿ ਜਿਹੜੇ ਚਾਰਜ ਜਦੋਂ ਤੁਸੀਂ ਕਿਸੇ ਫੋਨ ਨੂੰ ਕਰਦੇ, ਉਹਨੂੰ ਅਨਅਟੈਂਡਡ ਨਾ ਛੱਡੋ, ਉਹਨੂੰ ਹਮੇਸ਼ਾ ਦੇਖੋ। ਜਿੰਨੇ ਡਿਵਾਈਸਸ ਜਿਹੜੇ ਰੀਚਾਰਜੇਬਲ ਬੈਟਰੀਜ਼ ਦੇ ਉੱਤੇ ਰਿਲਾਈ ਕਰਦੇ ਆ, ਓਨਾ ਜ਼ਿਆਦਾ ਜਿਹੜਾ ਰਿਸਕ ਆ ਇਸ ਚੀਜ਼ ਦਾ ਇਹਦੇ ਨਾਲ ਨਾਲ ਹੀ ਜਿਹੜਾ ਵੱਧ ਰਿਹਾ ਹੈ। ਅਗਲੀ ਗੱਲਬਾਤ ਸਿਟੀ ਆਫ ਸਿਆਟਲ ਦੀ ਆ। ਸਿਆਟਲ ਦੇ ਵਿੱਚ ਕੌਂਸਲ ਵੋਟ ਹੋਈ ਆ। ਕੌਂਸਲ ਵੋਟ ਦੇ ਵਿੱਚ ਦੋ ਨਵੇਂ ਆਰਡੀਨੈਂਸ ਪਾਸ ਕੀਤੇ ਗਏ ਸਰਵੇਲੈਂਸ ਕੈਮਰਿਆਂ ਨੂੰ ਲੈ ਕੇ। 7-2 ਦੇ ਨਾਲ ਇਹਦੇ ਤੇ ਸਹਿਮਤੀ ਹੋਈ ਆ। ਇੱਕ ਧਿਰ ਬਹੁਤ ਸਪੋਰਟ ਕਰਦੀ ਆ ਕਿ ਸ਼ਹਿਰ ਦੇ ਵਿੱਚ ਵੱਧ ਤੋਂ ਵੱਧ ਕੈਮਰੇ ਲੱਗਣੇ ਚਾਹੀਦੇ ਤਾਂ ਕਿ ਸਾਡਾ ਬਚਾਅ ਹੋ ਜਾਵੇ। ਦੂਜੀ ਧਿਰ ਕਹਿੰਦੀ ਆ ਕਿ ਨਹੀਂ, ਕੈਮਰੇ ਜਿਹੜੇ ਆ ਉਹ ਘੱਟ ਤੋਂ ਘੱਟ ਹੋਣੇ ਚਾਹੀਦੇ ਕਿਉਂਕਿ ਲੋਕਾਂ ਦੀ ਪ੍ਰਾਈਵੇਸੀ ਆ। ਹੁੰਦਾ ਕੀ ਆ ਕਿ ਨਵੇਂ ਕੈਮਰੇ ਜਿਹੜੇ ਆ ਉਹ ਲਾਏ ਗਏ ਆ ਕੈਪੀਟਲ ਹਿੱਲ ਦੇ ਵਿੱਚ ਤੇ ਸਟੇਡੀਅਮ ਡਿਸਟ੍ਰਿਕਟਸ ਦੇ ਵਿੱਚ ਤੇ ਜਿਹੜੀ ਗੈਰਫੀਲਡ ਹਾਈ ਸਕੂਲ ਆ ਉਹਦੇ ਨੇੜੇ। ਪੁਲਿਸ ਟ੍ਰੈਫਿਕ ਕੈਮਰਿਆਂ ਨੂੰ ਵੀ ਯੂਜ਼ ਕਰ ਰਹੀ ਆ। ਜਿਹੜਾ ਰੂਲ ਦੇ ਵਿੱਚ ਇਹ ਵੀ ਜਿਹੜਾ ਨਵਾਂ ਆਰਡੀਨੈਂਸ ਹੈ, ਇਹਦੇ ਵਿੱਚ ਇਹ ਵੀ ਕਿਹਾ ਗਿਆ ਕਿ ਸਿਆਟਲ ਪੁਲਿਸ ਟ੍ਰੈਫਿਕ ਕੈਮਰਿਆਂ ਤੱਕ ਪਹੁੰਚ ਕਰ ਸਕਦੀ ਆ ਸਿਟੀ ਦੀ ਟਰਾਂਸਪੋਰਟੇਸ਼ਨ ਡਿਪਾਰਟਮੈਂਟ ਨੂੰ ਆਪਣੀ ਰੀਅਲ ਟਾਈਮ ਕ੍ਰਾਈਮ ਸੈਂਟਰ ਦੇ ਵਿੱਚ। ਜਿਹੜਾ ਇਸ ਵੇਲੇ ਪਾਇਲਟ ਪ੍ਰੋਜੈਕਟ ਚੱਲ ਰਿਹਾ ਆ, ਕੈਮਰੇ ਪਹਿਲਾਂ ਲਾਏ ਗਏ ਆ ਇਹ ਔਰ ਟੈਸਟ ਕੀਤੇ ਗਏ ਆ ਚਾਈਨਾ ਟਾਊਨ ਇੰਟਰਨੈਸ਼ਨਲ ਡਿਸਟ੍ਰਿਕਟਸ ਦੇ ਵਿੱਚ, ਅਰੋਰਾ ਐਵਨਿਊ ਦੇ ਉੱਤੇ ਤੇ ਜਿਹੜੀ ਡਾਊਨਟਾਊਨ ਥਰਡ ਐਵਨਿਊ ਦੇ ਉੱਤੇ। ਸੋ ਜਿਹੜੇ ਤਾਂ ਲੋਕ ਇਹਨਾਂ ਕੈਮਰਿਆਂ ਦੀ ਸਪੋਰਟ ਕਰਦੇ, ਉਹਨਾਂ ਦੀ ਦਲੀਲ ਇਹ ਆ, ਕੁਝ ਲੀਡਰ ਕਹਿੰਦੇ ਆ ਕਿ ਕੈਮਰਿਆਂ ਦੇ ਨਾਲ 600 ਤੋਂ ਜ਼ਿਆਦਾ ਇਨਵੈਸਟੀਗੇਸ਼ਨ ਦੇ ਵਿੱਚ ਮਦਦ ਮਿਲੀ ਆ ਤੇ ਇਸ ਵੇਲੇ ਇਹ ਸਪੋਰਟ ਕਰ ਰਹੇ ਆ ਜਿਹੜੇ 90 ਐਕਟਿਵ ਕੇਸਸ ਨੇ ਉਹਨਾਂ ਦੀ। ਪ੍ਰਾਈਵੇਸੀ ਕੰਸਰਨ ਜਿਹੜੀ ACLU ਆ, ਉਹ ਕਹਿੰਦੇ ਆ ਕਿ ਬਹੁਤ ਸਾਰੇ ਹੋਰ ਰੈਜ਼ੀਡੈਂਟ ਸਟਰੋਂਗਲੀ ਅਪੋਜ਼ ਕਰਦੇ ਆ ਇਸ ਪਲਾਨ ਨੂੰ। ਇਹ ਕਹਿੰਦੇ ਆ ਕਿ ਕੈਮਰੇ ਜਿਹੜੇ ਆ ਇਹਦੇ ਨਾਲ ਵਾਇਲੈਂਟ ਕ੍ਰਾਈਮ ਘਟਦਾ ਨਹੀਂ ਆ ਤੇ ਇਹ ਲੋਕਾਂ ਦੀ ਪ੍ਰਾਈਵੇਸੀ ਦੇ ਵਿੱਚ ਇਨਵੇਜਨ ਆ ਸਿੱਧੀ ਸਿੱਧੀ। ਦੂਜਾ, 120 ਤੋਂ ਜ਼ਿਆਦਾ ਲੋਕਾਂ ਨੇ ਸਾਈਨ ਕੀਤੇ ਆ ਕਿ ਇਹਨਾਂ ਦੇ ਖਿਲਾਫ ਬੋਲਿਆ ਜਾਵੇ। ਇਹ ਕੌਂਸਲ ਮੀਟਿੰਗ ਸੀਗੀ, ਉੱਥੇ 100 125 ਬੰਦਾ, 120 ਤੋਂ ਜ਼ਿਆਦਾ ਬੰਦੇ ਦੱਸੇ ਜਾ ਰਹੇ ਆ ਕਿ ਜਿਹੜੇ ਉਸ ਕੌਂਸਲ ਮੀਟਿੰਗ ਦੇ ਵਿੱਚ ਵੀ ਆ ਕੇ ਇਹਦੇ ਖਿਲਾਫ ਬੋਲੇ ਆ। ਹੁਣ ਮਾਮਲਾ ਇਹ ਵੀ ਆ ਵੀ ਜਿਹੜੇ ਕੈਮਰੇ ਦੇ ਵਿੱਚ ਡਾਟਾ ਕਿੰਨਾ ਚਿਰ ਰੱਖਿਆ ਜਾਣਾ, ਜਿਹੜੀ ਡਾਟਾ ਰਿਟੈਂਸ਼ਨ ਲਿਮਿਟਸ ਆ ਉਹ ਕੀ ਆ। ਜਿਹੜੀ ਕੈਮਰੇ ਦੀ ਫੁਟੇਜ ਆ ਉਹ ਲੀਗਲੀ 30 ਦਿਨ ਤੱਕ ਰੱਖੀ ਜਾ ਸਕਦੀ ਆ, ਪਰ ਸਿਆਟਲ ਪੁਲਿਸ ਜਿਹੜੀ ਡਿਲੀਟ ਕਰ ਦੂਗੀ ਬਹੁਤ ਸਾਰੀਆਂ ਜਿਹੜੀਆਂ ਰਿਕਾਰਡਿੰਗਸ ਆ ਉਹ 5 ਦਿਨ ਤੋਂ ਬਾਅਦ। ਮਤਲਬ ਜੇ ਤਾਂ ਕਿਸੇ ਰਿਕਾਰਡਿੰਗ ਦੀ ਲੋੜ ਪਈ ਆ, ਕੋਈ ਲੋੜ ਆ, ਤਾਂ ਫਿਰ ਉਹ ਤਾਂ ਰੱਖੀ ਜਾ ਸਕਦੀ ਆ, ਅਦਰਵਾਈਜ਼ ਇਹ ਰਿਕਾਰਡਿੰਗ 5 ਦਿਨ ਤੋਂ ਬਾਅਦ ਡਿਲੀਟ ਕਰ ਦਿੱਤੀ ਜਾਊਗੀ। ਦੂਜਾ ਇੱਕ ਇਹਦੇ ਵਿੱਚ ਇਹ ਵੀ ਖਾਸ ਗੱਲ ਕਹੀ ਗਈ ਹੈ ਕਿ ਜਿਹੜੀ ਅਮੈਂਡਮੈਂਟ ਇਹ ਕਹਿੰਦੀ ਹੈ ਕਿ ਸਰਵੇਲੈਂਸ ਸਿਸਟਮ ਨੂੰ ਫੈਡਰਲ ਇਮੀਗ੍ਰੇਸ਼ਨ ਐਨਫੋਰਸਮੈਂਟ ਨਹੀਂ ਯੂਜ਼ ਕਰ ਸਕਦੀ। ਹੁਣ ਸਿਟੀ ਜਿਹੜੀ ਆ ਉਹ ਇਵੈਲੂਏਟ ਕਰੂਗੀ ਇਸ ਪ੍ਰੋਗਰਾਮ ਨੂੰ 2026 ਤੇ 27 ਦੇ ਵਿੱਚ, ਤੇ ਫਿਰ ਉੱਥੇ ਜਾ ਕੇ ਇਸ ਗੱਲ ਦਾ ਪਤਾ ਲੱਗੂਗਾ ਕਿ ਅਸਲ ਦੇ ਵਿੱਚ ਇਸ ਚੀਜ਼ ਦੇ ਨਾਲ ਫਰਕ ਪੈਂਦਾ ਜਾਂ ਨਹੀਂ ਪੈਂਦਾ। ਦੋ ਬਹੁਤ ਵੱਡੇ ਮਾਮਲੇ ਨੇ ਸਾਰੇ ਕੁਝ ਦੇ ਵਿੱਚ। ਇੱਕ ਧਿਰ ਤੇ ਕਹਿੰਦੀ ਆ ਕਿ ਇਹ ਸਿਕਿਉਰਿਟੀ ਕੈਮਰੇ ਵੱਧ ਤੋਂ ਵੱਧ ਹੋਣੇ ਚਾਹੀਦੇ ਆ। ਦੂਜਾ ਇਹ ਆ ਕਿ ਕਿੰਨੀਆਂ ਸਿਆਟਲ ਦੇ ਵਿੱਚ ਘਟਨਾਵਾਂ ਹੋ ਰਹੀਆਂ ਔਰ ਸਾਰੀਆਂ ਕੈਮਰੇ ਦੇ ਉੱਤੇ ਫੜੀਆਂ ਜਾਂਦੀਆਂ। ਕੈਮਰੇ ਦੇ ਉੱਤੇ ਪਤਾ ਲੱਗ ਜਾਂਦਾ ਉਹਨਾਂ ਨੇ ਸਿਰਫ ਤੇ ਸਿਰਫ ਆਪਣੇ ਮੂੰਹ ਢੱਕੇ ਹੁੰਦੇ ਜਾਂ ਹੁੱਡੀ ਪਾਈ ਹੁੰਦੀ ਹੈ ਤੇ ਜਾਂ ਕੋਈ ਉਹਨਾਂ ਨੇ ਮਾਸਕ ਜਾਂ ਨਕਾਬ ਜਿਹਾ ਪਾ ਲੈਂਦੇ ਆ, ਤੇ ਉੱਥੇ ਕੈਮਰੇ ਦੇ ਨਾਲ ਕੁਝ ਵੀ ਨਹੀਂ ਕੀਤਾ ਜਾ ਸਕਦਾ। ਪਰ ਫਿਰ ਵੀ ਮੰਨਿਆ ਜਾ ਰਿਹਾ ਕਿ ਇਹਦੇ ਨਾਲ ਬਹੁਤ ਸਾਰੇ ਸਬੂਤ ਤੇ ਬਹੁਤ ਸਾਰੀਆਂ ਹੋਰ ਚੀਜ਼ਾਂ ਜਿਹੜੀਆਂ ਇਕੱਠੀਆਂ ਹੁੰਦੀਆਂ, ਜਿਹੜੀਆਂ ਅੱਗੇ ਤੋਂ ਵੱਧ ਦੇ ਕ੍ਰਾਈਮ ਨੂੰ ਰੋਕਣ ਦੇ ਵਿੱਚ ਕਿਸੇ ਨਾ ਕਿਸੇ ਤਰ੍ਹਾਂ ਸਾਰਥਕ ਸਿੱਧ ਹੋ ਸਕਦੀਆਂ। ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ ਨਾਲ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।